ਵੱਖ-ਵੱਖ ਥਾਵਾਂ ਤੇ ਸਰਹੱਦੀ ਖੇਤਰਾਂ ਦੇ ਵਿੱਚ ਮੁੜ ਤੋਂ ਆਮ ਵਰਗੇ ਜਿਹੜੇ ਹਾਲਾਤ ਨੇ ਬਣਦੇ ਹੋਏ ਨਜ਼ਰ ਆ ਰਹੇ ਨੇ। ਜਿਸ ਤਰੀਕੇ ਦੇ ਨਾਲ ਰੋਜ਼ਾਨਾ ਤਰੀਕੇ ਦੇ ਨਾਲ ਲੋਕ ਆਉਣ ਜਾਣ ਦੀ ਪ੍ਰਕਿਰਿਆ ਦੇ ਵਿੱਚ ਵਿਅਸਤ, ਤਾਂ ਉਸੇ ਤਰੀਕੇ ਦੇ ਨਾਲ ਮੁੜ ਤੋਂ ਜਿਹੜੇ ਨੇ ਜਿਹੜਾ ਮਾਹੌਲ ਹੈ ਉਸੇ ਹਿਸਾਬ ਦੇ ਨਾਲ ਬਣਦਾ ਹੋਇਆ ਨਜ਼ਰ ਆ ਰਿਹਾ। ਸੋ ਸੀਜ਼ਫਾਇਰ ਤੋਂ ਬਾਅਦ ਭਾਰਤੀ ਫੌਜ ਦਾ ਬਿਆਨ ਵੀ ਸਾਹਮਣੇ ਆਇਆ। ਸੋ ਫਿਰੋਜ਼ਪੁਰ ਦੇ ਵਿੱਚ ਵੀ ਬਲੈਕ ਆਊਟ ਦਾ ਫੈਸਲਾ ਵਾਪਸ ਲੈ ਲਿਆ ਗਿਆ। ਨੰਗਲ, ਜਲੰਧਰ, ਸਮਰਾਲਾ ਦੇ ਵਿੱਚ ਵੀ ਬਲੈਕ ਆਊਟ ਨਹੀਂ ਹੋਏਗਾ। ਸੀਜ਼ਫਾਇਰ ਤੋਂ ਬਾਅਦ ਬਲੈਕ ਆਊਟ ਦੇ ਫੈਸਲੇ ਵਾਪਸ ਲੈ ਲਏ ਗਏ ਨੇ ਪੰਜਾਬ ਦੇ ਵਿੱਚ। ਵੱਡੀ ਅਪਡੇਟ ਹੈ। ਰਾਜਪੁਰਾ, ਬਰਨਾਲਾ ਤੇ ਕਪੂਰਥਲਾ ਦੇ ਵਿੱਚ ਵੀ ਬਲੈਕ ਆਊਟ ਦਾ ਫੈਸਲਾ ਵਾਪਸ ਲੈ ਲਿਆ ਗਿਆ। ਸੋ ਪੰਜਾਬ 'ਚ ਬਲੈਕ ਆਊਟ ਓਵਰ ਹੋ ਚੁੱਕਿਆ ਹੈ। ਸੋ ਫਿਰੋਜ਼ਪੁਰ ਦੇ ਵਿੱਚ ਵੀ ਬਲੈਕ ਆਊਟ ਦਾ ਫੈਸਲਾ ਵਾਪਸ ਲੈ ਲਿਆ ਗਿਆ। ਜਿਸ ਤਰੀਕੇ ਦੇ ਨਾਲ ਬਲੈਕ ਆਊਟ ਨੂੰ ਲੈ ਕੇ ਸਥਿਤੀ ਬਣੀ ਹੋਈ ਸੀ ਬੀਤੇ ਦਿਨੀ, ਜਿਹੜਾ ਇਹ ਮਾਹੌਲ ਕਾਫੀ ਗੰਭੀਰ ਸੀ, ਲੇਕਿਨ ਅੱਜ ਦਾ ਮਾਹੌਲ ਕੁਝ ਹੋਰ ਹੈ। ਸੋ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਸਮਾਂ ਜ਼ਰੂਰ ਬਦਲਦਾ ਹੈ। ਇਸ ਦੀ ਜਿਹੜੀ ਹੈ ਇੱਕ ਮਿਸਾਲ ਹੋਰ ਨਜ਼ਰ ਆਈ ਹੈ ਤੇ ਉੱਥੇ ਹੀ ਪਾਕਿਸਤਾਨ ਨੂੰ ਜਵਾਬ ਜ਼ਰੂਰ ਦਿੱਤਾ ਗਿਆ। ਭਾਰਤ ਦੁਆਰਾ ਪਾਕਿਸਤਾਨ ਨੂੰ ਜਵਾਬ ਜ਼ਰੂਰ ਦਿੱਤਾ ਗਿਆ। ਸੋ ਬਲੈਕਆਊਟ ਦੀ ਸਥਿਤੀ ਖਤਮ ਹੋ ਚੁੱਕੀ ਹੈ ਪੰਜਾਬ ਦੇ ਵਿੱਚੋਂ। ਸੋ ਸੁਰੱਖਿਆ ਦੇ ਮੱਦੇਨਜ਼ਰ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ, ਲੇਕਿਨ ਬਲੈਕਆਊਟ ਦੀ ਜਿਹੜੀ ਸਥਿਤੀ ਹੈ ਉਹ ਓਵਰ ਹੋ ਚੁੱਕੀ ਹੈ। ਪੰਜਾਬ ਦੇ ਵਿੱਚੋਂ ਸਥਿਤੀ ਉਹ ਖਤਮ ਹੋ ਚੁੱਕੀ ਹੈ। ਬਲੈਕਆਊਟ ਜਿਹੜਾ ਸੀ ਉਹ ਖਤਮ ਹੋ ਚੁੱਕਿਆ ਪੰਜਾਬ ਦੇ ਵਿੱਚੋਂ। ਵੱਖ-ਵੱਖ ਥਾਵਾਂ ਤੇ ਅਲਰਟਨੈਸ ਜੋ ਕੀਤੀ ਗਈ, ਤਾਂ ਉਸ ਦੇ ਮੱਦੇਨਜ਼ਰ ਵੱਡੀ ਅਪਡੇਟ, ਪੰਜਾਬ ਦੇ ਵਿੱਚ ਬਲੈਕਆਊਟ ਖਤਮ ਹੋ ਚੁੱਕਿਆ ਹੈ। ਸੋ ਹਰ ਇੱਕ update, non stop coverage Zee Punjab Haryana Himachal Zee Media ਦੇ ਉੱਪਰ ਪਲ ਪਲ ਦੀ ਸਹੀ ਤੇ ਸਟੀਕ ਇਨਫੋਰਮੇਸ਼ਨ ਦਿੱਤੀ ਗਈ। ਸੋ ਜੋ ਇਹ ਜੰਗਬੰਦੀ ਹੋਈ ਤਾਂ ਉਸ ਸਭ ਦੇ ਦਰਮਿਆਨ ਜੋ ਜੋ ਵੀ ਅਪਡੇਟ ਸੀ, ਸਭ ਤੋਂ ਪਹਿਲਾਂ ਜ਼ੀ ਮੀਡੀਆ ਨੇ ਆਪਣੇ ਦਰਸ਼ਕਾਂ ਤੱਕ ਸਹੀ ਜਾਣਕਾਰੀ ਸਾਂਝੀ ਕੀਤੀ ਹੈ। ਸੋ ਜੋ ਹੁਣ ਅਪਡੇਟ ਮਿਲ ਰਹੀਆਂ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਬਲੈਕਆਊਟ ਓਵਰ ਹੋ ਚੁੱਕਿਆ ਹੈ, ਖਤਮ ਹੋ ਚੁੱਕਿਆ ਹੈ। ਸੋ ਬੀਤੇ ਦਿਨੀ ਜੋ ਬਲੈਕਆਊਟ ਦੇ ਫੈਸਲੇ ਲਏ ਗਏ, ਅੱਜ ਵੀ ਪ੍ਰਸ਼ਾਸਨ ਦੁਆਰਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਨੂੰ ਲੈ ਕੇ ਜੋ ਸਥਿਤੀ ਬਣੀ ਤਾਂ ਉਹ ਖਤਮ ਹੋ ਚੁੱਕੀ ਹੈ, ਵਾਪਸ ਲੈ ਲਿਆ ਗਿਆ ਫੈਸਲਾ, ਕਿਉਂਕਿ ਸੀਜ਼ ਫਾਇਰ ਨੂੰ ਲੈ ਕੇ, ਜੰਗਬੰਦੀ ਨੂੰ ਲੈ ਕੇ ਸਹਿਮਤੀ ਬਣ ਚੁੱਕੀ ਹੈ ਦੋਨਾਂ ਮੁਲਕਾਂ ਦੇ ਦਰਮਿਆਨ। ਇਹ ਜਿਹੜੀ ਜੰਗਬੰਦੀ ਦੀ ਸਹਿਮਤੀ ਹੈ, ਇਹ ਜਿਹੜੀ ਲਾਗੂ ਹੋਈ ਹੈ ਅੱਜ 5 ਵਜੇ ਤੋਂ। ਮੁੜ ਤੋਂ ਦੱਸ ਦਈਏ ਕਿ ਅੱਜ 5 ਵਜੇ ਤੋਂ, ਅੱਜ ਸ਼ਾਮ 5 ਵਜੇ ਤੋਂ ਜੰਗਬੰਦੀ ਦੀ ਜਿਹੜੀ ਸਹਿਮਤੀ ਹੈ ਉਹ ਲਾਗੂ ਹੋ ਚੁੱਕੀ ਹੈ। ਮਿਨਿਸਟਰੀ ਆਫ ਐਕਸਟਰਨਲ ਅਫੇਅਰ ਜਾਣਕਾਰੀ ਸਾਂਝੀ ਕੀਤੀ ਉਹਨਾਂ ਦੁਆਰਾ। ਉਸ ਤੋਂ ਬਾਅਦ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਜਾਣਕਾਰੀ ਸਾਂਝੀ ਕੀਤੀ, ਲੇਕਿਨ ਅੱਤਵਾਦ ਦੇ ਖਿਲਾਫ ਜਿਹੜੀ ਹੈ ਉਹ ਕੋਈ ਵੀ ਸਮਝੌਤਾ ਨਹੀਂ ਕਰੇਗਾ ਭਾਰਤ, ਇਹ ਵੀ ਸਪਸ਼ਟਤਾ ਦੇ ਨਾਲ ਕਿਹਾ ਗਿਆ। ਤਾਂ ਕਰਨਲ ਕੁਰੈਸ਼ੀ ਨੇ ਵੀ ਜਾਣਕਾਰੀ ਸਾਂਝੀ ਕੀਤੀ ਕਿ ਪਾਕਿਸਤਾਨ ਨੇ ਕੁਝ ਝੂਠੀਆਂ ਅਫਵਾਹਾਂ ਫੈਲਾਈਆਂ, ਅਸੀਂ ਉਹਨਾਂ ਦਾ ਖੰਡਨ ਕਰਦੇ ਹਾਂ। ਉਹ ਤੋਂ ਬਾਅਦ ਜੇਕਰ ਹੁਣ ਤਾਜ਼ਾ ਅਪਡੇਟ ਦੀ ਗੱਲਬਾਤ ਕੀਤੀ ਜਾਏ ਤਾਂ ਮਾਹੌਲ ਜਿਹੜਾ ਹੈ ਅੰਡਰ ਕੰਟਰੋਲ ਹੈ, ਕੋਈ ਵੀ ਘਬਰਾਉਣ ਵਾਲੀ ਸਥਿਤੀ ਨਹੀਂ ਹੈ। ਜਿਵੇਂ ਪਹਿਲਾਂ ਜਿਹੜਾ ਕਿਹਾ ਗਿਆ ਸੀ, ਸੰਜਮ ਤਰੀਕੇ ਦੇ ਨਾਲ ਆਪਰੇਸ਼ਨ ਵਿੱਢੇ ਗਏ। ਨੰਗਲ, ਜਲੰਧਰ, ਸਮਰਾਲਾ ਦੇ ਵਿੱਚ ਬਲੈਕਆਊਟ ਖਤਮ ਹੋ ਚੁੱਕਿਆ ਹੈ। ਸੀਜ਼ਫਾਇਰ ਤੋਂ ਬਾਅਦ ਬਲੈਕਆਊਟ ਦੇ ਫੈਸਲੇ ਵਾਪਸ ਲੈ ਲਏ ਗਏ ਨੇ।
ਇਸ ਤਰੀਕੇ ਦੇ ਨਾਲ ਤੁਸੀਂ ਅਮਰੀਕਾ ਦਾ ਟਵੀਟ ਪੜਿਆ, ਸਾਫ਼ ਤਰੀਕੇ ਦੇ ਨਾਲ ਉਸ ਦੇ ਵਿੱਚ ਕਿਹਾ ਗਿਆ ਕਿ ਦੋਨਾਂ ਦੇਸ਼ਾਂ ਦੇ ਵਿਚਕਾਰ ਸਹਿਮਤੀ ਬਣ ਗਈ ਹੈ ਔਰ ਅਮਰੀਕਾ ਨੇ ਇਸ ਚੀਜ਼ ਨੂੰ ਲੈ ਕੇ ਵਿਚੋਲਗੀ ਕੀਤੀ ਹੈ। ਪਾਕਿਸਤਾਨ ਦੇ ਵਿਦੇਸ਼ ਮੰਤਰੀ ਦਾ ਟਵੀਟ ਆਉਂਦਾ ਕਿ ਸਾਡੀ ਦੋਨਾਂ ਦੇਸ਼ਾਂ ਦੇ ਵਿਚਕਾਰ ਗੱਲ ਹੋਈ ਹੈ ਔਰ ਸੀਜ਼ਫਾਇਰ ਨੂੰ ਲੈ ਕੇ ਸਹਿਮਤੀ ਹੈ ਜਿਹੜੀ ਉਹ ਬਣ ਗਈ ਹੈ, ਅਸੀਂ ਦੋਨਾਂ ਦੇਸ਼ਾਂ ਦੇ ਵਿਚਕਾਰ ਸ਼ਾਂਤੀ ਚਾਹੁੰਦੇ ਹਾਂ। ਇਹ ਜਿਹੜੇ ਬਿਆਨ ਸੀ, ਪਰ ਇਸ ਤੋਂ ਬਿਲਕੁਲ ਹਟ ਕੇ ਜੋ ਬਿਆਨ ਹੈ ਉਹ ਭਾਰਤ ਦੇ ਵਿਦੇਸ਼ ਮੰਤਰੀ ਦਾ, ਸਾਫ਼ ਤਰੀਕੇ ਦੇ ਨਾਲ ਕਿ ਬੇਸ਼ੱਕ ਸਹਿਮਤੀ ਬਣ ਗਈ ਹੈ ਪਰ ਤੇਵਰ ਹਲੇ ਤੱਕ ਵੀ ਨਰਮ ਨਹੀਂ ਨੇ, ਜੇਕਰ ਅੱਤਵਾਦ ਫੈਲਾਇਆ ਜਾਏਗਾ ਤਾਂ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਦਿੱਤਾ ਜਾਏ। ਬਿਲਕੁਲ ਇਸ ਪਾਸੇ ਲੋਕ ਖੜੇ ਨੇ, ਉਹਨਾਂ ਨਾਲ ਜਿਹੜੀ ਗੱਲਬਾਤ ਆ ਉਹ ਕਰ ਲੈਣਾ। ਰੁਕ ਜਾਓ, ਰੁਕ ਜਾਓ, ਜਾਣ ਦੀ ਕੀ ਜ਼ਰੂਰਤ ਹੈ, ਖੜ ਜਾਓ। ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਸੋਨੂ ਗੁਪਤਾ ਸਰ।
ਤੁਸੀਂ ਵੀ ਇੱਧਰ ਆ ਜਾਓ।
ਸੋਨੂ ਗੁਪਤਾ ਸਰ।
ਸੋਨੂ ਜੀ, ਕਿਵੇਂ ਦੇਖ ਰਹੇ ਹੋ, ਕਿੱਡੀ ਕੁ ਵੱਡੀ ਰਾਹਤ ਇੱਕ ਬਾਰਡਰ ਏਰੀਆ ਦੇ ਸ਼ਹਿਰ ਲਈ ਦੇਖ ਰਹੇ ਹੋ, ਜਿਸ ਤਰੀਕੇ ਦੇ ਨਾਲ ਹਾਲਾਤ ਸੀਗੇ ਅਸੀਂ ਦੇਖ ਰਹੇ ਸੀ ਕਿ ਤੁਸੀਂ ਸਾਰੇ ਇੱਧਰ ਆ ਜਾਓ, ਇੱਕ ਵਾਰ ਸਾਰੇ ਆ ਜਾਓ, ਗੱਲਾਂ ਕਰਦੇ ਆ। ਸਾਰਾ ਸ਼ਹਿਰ ਅੱਜ ਮੈਨੂੰ ਇਕੱਠਾ ਨਜ਼ਰ ਆ ਰਿਹਾ, ਸਵੇਰ ਤੱਕ ਇੱਥੇ ਸੁੰਨ ਪਸਰੀ ਸੀ ਪਰ ਅੱਜ ਇੱਕ ਰਾਹਤ ਜ਼ਰੂਰ ਨਜ਼ਰ ਆਉਂਦੀ ਹੈ।
ਸਰ, ਤੁਸੀਂ ਆਪੇ ਦੇਖ ਹੀ ਰਹੇ ਹੋ, ਬਲਕਿ ਕਿ ਸਾਰਾ ਪਠਾਨਕੋਟ ਹੀ ਪੂਰਾ ਕਿ ਇੱਕ ਮੰਚ ਤੇ ਆ ਗਿਆ ਔਰ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਔਰ ਸਾਰੇ ਵਪਾਰੀ ਹੈ ਔਰ ਕਿਤੇ ਨਾ ਕਿਤੇ ਇਹਨਾਂ ਨੇ ਰਾਹਤ ਮਿਲੀ ਹੈ ਔਰ ਅਸੀਂ ਵਧਾਈ ਦੇ ਪਾਤਰ ਹੈ, ਮੋਦੀ ਜੀ ਵੀ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਜੀ ਐਡਾ ਵੱਡਾ ਜਿਹੜਾ ਕਿ ਲੋਕਾਂ ਦੇ ਵਿੱਚ ਵੇਹ ਦਾ ਮਾਹੌਲ ਹੀ ਨਾ ਖਤਮ ਕੀਤਾ ਔਰ ਟਰੰਪ ਨੂੰ ਵੀ ਵਧਾਈ ਦਿੰਦੇ ਆ, ਪਰ ਇਹੋ ਜਿਹੀ ਲੜਾਈ ਨਹੀਂ ਹੋਣੀ। ਪਰ ਪਾਕਿਸਤਾਨ ਨੂੰ ਵੀ ਚੇਤਾਵਨੀ ਦਿੰਦੇ ਆ ਕਿ ਆਪਣੇ ਆਪ ਸੁਧਰ ਜਾਓ, ਆਤੰਕਵਾਦ ਦੇ ਖਿਲਾਫ ਨੱਥ ਪਾਣੀ ਚਾਹੀਦੀ।
ਤੁਹਾਡੇ ਸ਼ਹਿਰ ਲਈ ਇੱਕ ਬਹੁਤ ਵੱਡੀ ਵਧਾਈ ਹੈ ਕਿ ਤੁਹਾਡੇ ਸ਼ਹਿਰ ਨੇ, ਤੁਹਾਡੇ ਸ਼ਹਿਰ ਦੇ ਪ੍ਰਸ਼ਾਸਨ ਨੇ ਬਹੁਤ ਵੱਡਾ ਸਾਥ ਦਿੱਤਾ, ਆਪਣੇ ਆਪ ਉਹ ਦੁਕਾਨਾਂ ਬੰਦ ਕੀਤੀਆਂ ਗਈਆਂ, ਆਪਣੇ ਆਪ ਘਰਾਂ ਦੇ ਅੰਦਰ ਇਹ ਤੁਹਾਡੇ ਸ਼ਹਿਰ ਦੀ ਤਾਰੀਫ ਕਰਨੀ ਬਣਦੀ ਹੈ। ਕਿਵੇਂ ਦੇਖ ਰਹੇ ਹੋ ਅੱਜ ਇਸ ਮਾਹੌਲ ਨੂੰ ਜਦੋਂ ਅੱਜ ਪਠਾਨਕੋਟ ਦੇ ਚਿਹਰਿਆਂ ਤੇ ਰੌਣਕ ਨਜ਼ਰ ਆਉਂਦੀ ਹੈ?
ਬਹੁਤ ਅੱਛਾ ਲੱਗ ਰਿਹਾ ਜੀ। ਮੈਂ ਕਹਿੰਦਾ ਜੀ, ਇਹ ਜਿਹੜਾ ਅੱਜ ਦਾ ਦਿਨ ਹੁਣ ਸ਼ਾਮ ਨੂੰ ਜਿਹੜੀ ਨਿਊਜ਼ ਆਈ ਆ, ਇਹਦੇ ਵਿੱਚ ਹਰ ਇਨਸਾਨ ਦੇ ਚਿਹਰੇ ਤੇ ਖੁਸ਼ੀ ਦੀ ਲਹਿਰ ਦੌੜ ਰਹੀ ਹੈ। ਔਰ ਜਿਸ ਤਰ੍ਹਾਂ ਕਿ ਸਵੇਰੇ ਜਾਂ ਕੱਲ੍ਹ, ਪਿਛਲੇ ਕੱਲ੍ਹ ਜਿਹੜੀ ਵਾਰਦਾਤ ਹੋਈ ਹੈ, ਪਾਕਿਸਤਾਨ ਨੇ ਕੀਤੀ ਆ, ਉਹਦਾ ਮੂੰਹ ਤੋੜ ਜਵਾਬ ਸਾਡੀ ਫੌਜਾਂ ਨੇ ਦਿੱਤਾ। ਉਹਦੇ ਵਿੱਚ ਵੀ ਸਾਰੇ ਜਿੰਨੇ ਸਾਡੇ ਵਪਾਰੀ ਕੀ ਜਾਂ ਹਿੰਦੂ ਧਰਮ ਦੇ ਜਿੰਨੇ ਵੀ ਲੋਕੀ ਨਾ, ਉਹ ਸਾਰੇ ਪਿੱਛੋਂ ਦਲ ਬਲ ਤਲ ਦੇ ਨਾਲ ਉਹਦੇ ਨਾਲ ਖੜੇ ਸੀ ਔਰ ਪਰਮ ਪਿਤਾ ਪਰਮਾਤਮਾ ਅੱਗੇ ਇਹੀ ਅਰਦਾਸਾਂ ਕਰ ਰਹੇ ਕਿ ਪਰਮਾਤਮਾ ਇਹਨਾਂ ਫੌਜੀਆਂ ਸਾਡੇ ਭਰਾਵਾਂ ਨੂੰ ਜੋਸ਼ ਦਿਓ ਤਾਂ ਕਿ ਜਿਹੜੇ ਸਾਡੀ ਖਾਤਰ ਬਾਰਡਰਾਂ 'ਤੇ ਬੈਠੇ ਪਏ ਆ, ਉਹ ਅਸੀਂ ਚੈਨ ਦੀ ਨੀਂਦ ਸੁੱਤੇ ਪਏ ਆ, ਉਹ ਬਾਰਡਰਾਂ ਵਿੱਚ ਜਾ ਕੇ ਉਹ ਆਪਣੇ ਬੀਬੀ ਬੱਚੇ ਭੈਣ ਭਰਾ ਛੱਡ ਕੇ ਉਹ ਉੱਥੇ ਲੱਗੇ ਪਏ ਆ, ਉਹਨਾਂ ਨੂੰ ਸਾਡਾ ਸਲੂਟ ਹੈ। ਔਰ ਦੂਸਰੀ ਗੱਲ ਇਹ ਹੈ, ਪਠਾਨਕੋਟ ਦੇ ਪ੍ਰਸ਼ਾਸਨ ਦੀ ਅਸੀਂ ਧੰਨਵਾਦ ਕਰਦੇ ਹਾਂ। ਪ੍ਰਸ਼ਾਸਨ ਸਾਡੇ ਨਾਲ ਹੈ, ਉਹ ਸਾਰੇ ਪਠਾਨਕੋਟ ਜਨਤਾ ਪ੍ਰਸ਼ਾਸਨ ਦੇ ਨਾਲ ਹੈ। ਉਹਨਾਂ ਦੀ ਅਸੀਂ ਕਾਨੂੰਨ ਦੀ ਪਾਲਣਾ ਕੀਤੀ ਆ, ਕਿਸੇ ਨੂੰ ਉਲੰਘਣਾ ਨਹੀਂ ਕੀਤਾ। ਇੱਕ ਹੁਕਮ ਹੋਇਆ ਸਵੇਰੇ ਸਾਰਾ ਬਾਜ਼ਾਰ ਜਿੰਨਾ ਵੀ ਆ ਟੋਟਲੀ ਇਹ ਬੰਦ ਹੋ ਗਿਆ ਸੀ, ਹਰ ਬੰਦਾ ਇਹ ਭਾਰਤ ਮਾਤਾ ਕੀ ਜੈ ਬੁਲਾ ਰਿਹਾ ਸੀ। ਇਹਨਾਂ ਸ਼ਬਦਾਂ ਦੇ ਨਾਲ ਅਸੀਂ ਮੋਦੀ ਜੀ ਨੂੰ ਮੁਬਾਰਕਬਾਦ ਦਿੰਦੇ ਹਾਂ।
ਇੱਕ ਜੈਕਾਰਾ ਫੇਰ ਹੋ ਜੇ।
ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਕੈਮਰਾਮੈਨ ਸੁਰਿੰਦਰ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਪਠਾਨਕੋਟ।